ਜੇਨ ਕਲਾ ਧਾਰਿਓ ਆਕਾਸੰ ਬੈਸੰਤਰੰ ਕਾਸਟ ਬੇਸਟੰ ॥
ਜਿਹਦੀ ਸ਼ਕਤੀ ਨਾਲ,
ਜੇਨ ਕਲਾ ਧਾਰਿਓ ਆਕਾਸੰ,
ਜਿਹਨੇ ਜਿਹਦੀ ਸ਼ਕਤੀ ਨਾਲ ਆਕਾਸ਼ ਖੜਾ ਹੈ, ਜਿਹਨੇ ਆਪਣੀ ਸ਼ਕਤੀ ਨਾਲ ਆਕਾਸ਼ ਨੂੰ ਧਾਰਨ ਕੀਤਾ ਹੋਇਆ ਹੈ, ਆਕਾਸ਼ ਨੂੰ ਅਡੋਲ ਰੱਖਿਆ ਹੋਇਆ ਹੈ,
ਬੈਸੰਤਰੰ ਕਾਸਟ ਬੇਸਟੰ,
ਕਾਠ ਦੇ ਵਿੱਚ ਅੱਗ ਨੂੰ ਟਿਕਾ ਰਿਹਾ ਹੈ, ਲੱਕੜ ਦੇ ਵਿੱਚ ਅੱਗ ਨੂੰ ਸਟੋਰ ਕਰ ਰਿਹਾ ਹੈ, ਛੁਪਾ ਰਿਹਾ ਹੈ, ਲੱਕੜ ਦੇ ਵਿੱਚ ਅੱਗ ਨੂੰ ਛੁਪਾ ਰਿਹਾ ਹੈ,
ਸਟੋਰ ਕਰ ਲਿਆ ਰੱਖ ਲਿਆ, ਬੇਸਟੰ ਛੁਪਾ ਦੇਣਾ।
ਛੁਪਾ ਦੇਣਾ, ਲੁਕੋ ਦੇਣਾ। ਹਾਂ,
ਜੇਨ ਕਲਾ ਸਸੀ ਸੂਰ ਨਖੱਤਰ ਜੋਤਿਯੰ ਸਾਸੰ ਸਰੀਰ ਧਾਰਣੰ ॥
ਜਿਹਦੀ ਕਲਾ ਨਾਲ ਸਸੀ ਸੂਰ ਚਿੱਤ ਔਰ ਮਨ ਜਿਹੜੇ ਵੱਡੇ ਜਿਹੜੇ ਵੱਡੇ ਆਗੂ ਨੇ, ਜਿਹੜੇ ਵੱਡੀਆਂ ਗਿਆਨਵਾਨ ਨੇ, ਉਹ ਸੂਰਜ ਨੇ।
ਸਸੀ ਸੂਰ ਨਖੱਤਰ
ਜਿਵੇਂ ਜਿਹੜੇ ਇਕੱਠੇ ਜਿਹੜੇ ਸਿੱਧੇ ਅਵਤਾਰੀ ਸ਼ਕਤੀਆਂ ਹੁੰਦੀਆਂ ਨੇ, ਪੈਦਾ ਹੁੰਦੀਆਂ, ਉਹ ਸੂਰਜ ਨੇ, ਜਿਨ੍ਹਾਂ ਕੋਲ ਗਿਆਨ ਵੱਡਾ ਹੁੰਦਾ।
ਨਖੱਤਰਿਯੰ
ਦੂਏ ਛੋਟੇ ਗਿਆਨ ਵਾਲੇ ਸ਼ਸ਼ੀ ਹੁੰਦੇ ਨੇ,
ਨਖੱਤਰਿਯੰ ਜੋਤਿਯੰ
ਜਿਨ੍ਹਾਂ ਤੋਂ ਗਿਆਨ ਲੈਂਦੇ ਨੇ। ਫਿਰ ਛੋਟੇ ਚੇਲੇ ਵੀ ਨੇ, ਨਕਸ਼ਤਰ ਨੇ, ਨਖੱਤਰੰ।
ਸਾ ਜੋਤਿਯੰ
ਇਹਨਾਂ ਦੀ ਜਿਹੜੀ ਜੋਤ ਹੈ, ਇਹਨਾਂ ਵਿੱਚ ਜਿਹੜੀ ਬੁੱਧ ਹੈ, ਸੰਸਾਰ ਦੇ ਜੀਵ ਨੇ, ਵੱਡੇ ਗਿਆਨ ਵਾਲੇ ਸੂਰਜ ਨੇ, ਉਦੋਂ ਛੋਟੇ ਗਿਆਨ ਵਾਲੇ ਚੰਦਰਮੇ ਨੇ, ਉਦੋਂ ਛੋਟੇ ਗਿਆਨ ਵਾਲੇ ਇਹ ਤਾਰੇ ਨੇ। ਨਖੱਤਰ ਕਹਿੰਦੇ ਨੇ ਇਹਨਾਂ ਨੂੰ। ਤਾਰਿਆਂ ਵਰਗਾ ਗਿਆਨ ਹੈ, ਤਾਰਿਆਂ ਵਰਗੀ ਰੋਸ਼ਨੀ ਹੈ ਉਹਨਾਂ 'ਚ।
ਸਾਸੰ
ਰੋਸ਼ਨੀ ਸਾਰਿਆਂ 'ਚ ਹੀ ਹੈ, ਥੋੜ੍ਹੀ ਹੈ ਕਿਸੇ ਜ਼ਿਆਦਾ, ਜੋਤੀ ਹੈ ਸਾਰਿਆਂ 'ਚ।
ਜੋਤਿਯੰ ਨਖੱਤਰਿਯੰ ਜੋਤਿਯੰ ਸਾਸੰ ਸਰੀਰ ਧਾਰਣੰ।
ਉਹਦੇ ਹੁਕਮ ਨਾਲ ਸਰੀਰ ਧਾਰਨ ਕਰਦੇ ਨੇ, ਉਹਦੇ ਸ਼ਾਸਨ ਨਾਲ, ਉਹਦੀ ਆਗਿਆ ਨਾਲ। ਸ਼ਾਸਨ ਦਾ ਆਗਿਆ, ਸ਼ਾਸਨ ਆਗਿਆ, ਸ਼ਾਸਨ ਨਹੀਂ ਹੁੰਦਾ।
ਸਾਸੰ ਸ਼ਾਸਨ
ਹੁਕਮ, ਸ਼ਾਸਨ ਹੁਕਮ ਹੁੰਦਾ, ਉਹਦੀ ਆਗਿਆ ਨਾਲ ਸਰੀਰ ਧਾਰਨ ਕਰਦੇ ਨੇ।
ਹੁਕਮ ਜਨਾਬ ਸ਼ਾਸਨ।
ਉਹ ਪਾਵਰ ਹੈ, ਹੁਕਮ ਇੱਕ ਐਸੀ ਸ਼ਕਤੀ ਹੈ, ਉਹਦੀ ਆਗਿਆ ਨਾਲ ਸਰੀਰ ਧਾਰਨ ਹੁੰਦਾ ਹੈ। ਇਹ ਸਾਰਿਆਂ ਦੇ ਹੀ, ਭਾਵੇਂ ਸੂਰਜ ਹੈ, ਭਾਵੇਂ ਵੱਡਾ ਕੋਈ ਅਵਤਾਰ ਹੈ, ਭਾਵੇਂ ਛੋਟਾ ਅਵਤਾਰ ਹੈ, ਭਾਵੇਂ ਇਹ ਛੋਟੇ ਨੇ ਜਿਹੜੇ, ਇਹ ਸਾਰੇ ਉਹਦੇ ਆਗਿਆ ਨਾਲ ਸਰੀਰ ਧਾਰਨ ਕਰਦੇ ਨੇ।
ਜੇਨ ਕਲਾ ਮਾਤ ਗਰਭ ਪ੍ਰਤਿਪਾਲੰ ਨੈ ਛੇਦੰਤ ਜਠਰ ਰੋਗਣਹ।
ਜਿਹੜੀ ਸ਼ਕਤੀ ਨਾਲ ਪੇਟ ਵਿੱਚ ਬੱਚਾ ਜਿਹੜਾ ਹੈ ਉਹ ਪਲਦਾ, ਜਿਉਂਦਾ ਰਹਿੰਦਾ,
ਨੈ ਛੇਦੰਤ ਜਠਰ ਰੋਗਣਹ।
ਉਹ ਜਠਰ ਦੇ ਜੇ ਰੋਗ ਵੀ ਹੋਣ, ਕੁਛ ਸਰੀਰ ਦੇ ਵਿੱਚ ਰੋਗ ਹੋਣ ਜਿਹੜੇ ਸਰੀਰ ਵਿੱਚੋਂ ਪਲ ਰਿਹਾ, ਤਾਂ ਉਹ ਰੋਗ ਬੱਚੇ ਨੂੰ ਨਹੀਂ ਲੱਗਦੇ।
ਉਹ ਸ਼ਕਤੀ ਹੈ, ਉਹ ਰੋਗ ਨਹੀਂ ਲੱਗਦੇ ਬੱਚੇ ਨੂੰ।
ਨਹਿ ਛੇਦੰਤ ਜਠਰ ਰੋਗਣ।
ਜੇ ਮਾਂ ਨੂੰ ਦਮਾ ਹੈ, ਜ਼ਰੂਰੀ ਨਹੀਂ ਪੁੱਤ ਨੂੰ ਦਮਾ ਹੋਵੇ, ਜੰਮਦੇ ਬੱਚੇ ਨੂੰ ਦਮਾ ਹੋਵੇ। ਜੇ ਮਾਂ ਨੂੰ ਕੈਂਸਰ ਹੈ, ਬਿਲਕੁਲ ਨਹੀਂ ਹੋ ਸਕਦਾ ਬੱਚੇ ਨੂੰ ਕੈਂਸਰ ਹੋਵੇ। ਇਹ ਸ਼ਕਤੀ ਹੈ ਪਰਮੇਸ਼ਰ ਦੀ, ਕਲਾ ਹੈ, ਨਹੀਂ ਲੱਗਣ ਦਿੰਦਾ ਉੱਥੇ। ਨੇ ਸਿਸਟਮ ਐਸਾ ਬਣਾਇਆ ਹੋਇਆ।
ਨਹਿ ਛੇਦੰਤ ਜਠਰ ਰੋਗਣ, ਪੇਟ ਦੇ ਰੋਗ ਨੇ ਜਿਹੜੇ,
ਜਠਰ ਪੇਟ ਦੇ ਪੇਟ ਵਿੱਚ ਰੋਗ ਨੇ, ਆਲਰੇਡੀ ਰੋਗ ਨੇ, ਹੁੰਦੇ ਨੇ ਰੋਗ। ਜੇ ਮਾਵਾਂ ਨੂੰ ਰੋਗ ਨੇ, ਜ਼ਰੂਰੀ ਨਹੀਂ ਬੱਚਿਆਂ ਨੂੰ ਹੋ ਜਾਣ ਉਹ। ਪਰਮੇਸ਼ਰ ਨੇ ਐਸਾ ਇੰਤਜ਼ਾਮ ਕੀਤਾ ਹੋਇਆ ਜਿਹੜਾ ਉਹਨੂੰ ਰਸ ਮਿਲਦਾ, ਨਿਰੋਗ ਮਿਲਦਾ। ਰੋਗ ਭਾਵੇਂ ਖੂਨ ਦੇ ਵਿੱਚ ਹੈਗੇ ਨੇ, ਪਰ ਉਹਦਾ ਜਿਹੜਾ ਹੈ ਪਿਉਰੀਫਾਈ ਹੋ ਕੇ ਜਾਂਦਾ ਉਹਨੂੰ, ਉਹਨੂੰ ਨਹੀਂ ਜਾਂਦਾ ਉਹ। ਫਿਰ ਤਾਂ ਰੋਗ ਹੀ ਪੈਦਾ ਹੋ ਜੂ, ਸਾਰੇ ਬੱਚੇ ਰੋਗੀ ਪੈਦਾ ਹੋ ਜਾਣਗੇ, ਫਿਰ ਤਾਂ ਸਾਰੀ ਨਸਲ ਰੋਗੀ ਪੈਦਾ ਹੋ ਜੂਗੀ। ਜਠਰ ਦੇ ਜਿਹੜੇ ਰੋਗ ਨੇ ਉਹ ਨਹੀਂ, ਉਹਦੀ ਆਪਣੀ ਬੁੱਧ ਬਲ ਨਾਲ ਐਸਾ ਇੰਤਜ਼ਾਮ ਕੀਤਾ ਹੋਇਆ, ਪਹਿਲਾਂ ਹੀ ਐਸਾ ਬਣਾਇਆ ਹੋਇਆ ਸਿਸਟਮ, ਰੋਗ ਨਹੀਂ ਉੱਥੇ ਜਾ ਸਕਦੇ। ਹਾਂ, ਕੁਛ ਰੋਗ ਬਹੁਤ ਪੈਦਾ ਹੋ ਜਾਂਦੇ ਨੇ ਬਾਅਦ ਦੇ ਵਿੱਚ ਜਾ ਕੇ, ਹਾਂ ਉਹ ਬਾਅਦ ਚ ਹੋ ਜਾਂਦੇ ਨੇ।
ਜਿਹਨੂੰ ਜੈਨੇਟਿਕ ਕਾਰਨ ਕਹਿੰਦੇ ਨੇ,
ਉਹ ਵੀ ਜੇ ਨਾ ਗੌਰ ਕਰੀਏ, ਉਹ ਵੀ ਜੇ ਨਾ ਗੌਰ ਕਰੀਏ ਤਾਂ, ਜੇ ਗੌਰ ਕਰੀਏ ਪਤਾ ਲੱਗ ਜਾਵੇ ਤਾਂ ਬਹੁਤ ਸੂਖਸ਼ਮ ਜਿਹੜਾ ਅਸਰ ਹੁੰਦਾ ਉਹਦੇ ਤੇ, ਉਹ ਕਾਟ ਕਰ ਕਰਿਆ ਜਾ ਸਕਦਾ, ਬਚਾਇਆ ਜਾ ਸਕਦਾ।
ਉਹ ਉਹ ਕਾਟ ਕਰ ਦਿੰਦੇ ਨੇ ਮੈਡੀਕਲ।
ਉਹ ਕਈ ਫਿਰ ਬਾਅਦ ਦੇ ਵਿੱਚ ਦੁੱਧ ਤੋਂ ਪੈਦਾ ਹੋ ਜਾਂਦੇ ਨੇ, ਜਿਹੜਾ ਦੁੱਧ ਪੀਂਦੇ ਨੇ, ਮਾਂ ਦਾ ਦੁੱਧ ਪੀਂਦੇ ਨੇ, ਉਹ ਤੋਂ ਪੈਦਾ ਹੋ ਜਾਂਦਾ ਰੋਗ। ਧਿਆਨ ਨਹੀਂ ਰੱਖਿਆ ਜਾਂਦਾ ਜਦ। ਕਈ ਵਾਰ ਤਾਂ ਹੀ ਕਹਿੰਦੇ ਨੇ ਮਾਂ ਦਾ ਦੁੱਧ ਨਾ ਦਿਓ, ਹੁਣ ਹੁਣ ਡਾਕਟਰ ਕਹਿਣ ਲੱਗ ਗਏ। ਹਾਂਜੀ,
ਤੇਨ ਕਲਾ ਅਸਥੰਭਿਅੰ ਸਰੋਵਰੰ ਨਾਨਕ ਨਹਿ ਛਿਜੰਤ ਤਰੰਗ ਤੋਇਨ।
ਉਹਦੀ ਕਲਾ ਨਾਲੇ ਜਿਹੜੇ ਅੰਦਰ ਗਿਆਨਵਾਨਾਂ ਦੇ ਹਿਰਦੇ 'ਚ ਗਿਆਨ ਨੇ ਨਾ, ਉਹਦੀ ਸ਼ਕਤੀ ਨਾਲੇ ਟਿਕਦਾ ਗਿਆਨ। ਜੇ ਟਿਕਦਾ, ਇਹ ਇਹ ਟਿਕਦਾ ਨਹੀਂ ਗਿਆਨ ਹੈਗਾ, ਹਜਮ ਨਹੀਂ ਹੁੰਦਾ ਲੋਕਾਂ ਨੂੰ।
ਤੇਨ ਕਲਾ ਅਸਥੰਭਿਅੰ
ਇਹ ਤਾਂ ਦਿਮਾਗ ਖਰਾਬ ਕਰ ਦਿੰਦਾ ਗਿਆਨ। ਉਹਦੀ ਕਲਾ ਨਾਲੇ ਸਬਰ ਆਉਂਦਾ ਗਿਆਨ ਦਾ ਵੀ। ਇਹ ਇਹ ਤਾਂ ਵਿਆਕੁਲ ਕਰ ਦਿੰਦਾ ਗਿਆਨ।
ਤੇਨ ਕਲਾ
ਜਿਹਦੇ ਕੋਲ ਘੱਟ ਹੁੰਦਾ ਜ਼ਿਆਦਾ ਵਿਆਕੁਲ ਹੁੰਦਾ ਉਹ। ਦੇਖਾ ਕਿਵੇਂ ਨਿਕਲੇ ਸੀ ਬਾਜ਼ਾਰ 'ਚ ਦਸਮ ਗ੍ਰੰਥ ਦੇ ਖਿਲਾਫ ਵਾਲੇ ਡਫਲੀਆਂ ਲੈ ਕੇ, ਸਪੜਾਈ ਹੋਈ ਤਾਂ ਚੁੱਪ ਕਰਕੇ ਬਹਿ ਗਏ। ਉਹ ਜਿਵੇਂ ਸ਼ਿਵ ਜੀ ਦਾ ਹੁੰਦਾ ਨਾ, ਉਹ ਸ਼ਿਵ ਜੀ ਦਾ ਵਿਆਹ ਗਾਉਣ ਵਾਲੇ ਐ ਨਿਕਲੇ ਸੀ ਬਾਜ਼ਾਰ 'ਚ ਲੈ ਕੇ। ਉਹ ਤਾਂ ਨਹੀਂ ਉਹ ਖੰਭ ਜੇ ਮੋਰ ਤੇ ਉਹ ਗਾਉਂਦੇ ਫਿਰਦੇ ਜੰਗਮ, ਇਹ ਜੰਗਮ ਨਿਕਲੇ ਤੇ ਸਾਰੇ ਹੀ ਖਿਲਾਫ, ਕੋਈ ਸ਼ਿਵ ਜੀ ਦੇ ਖਿਲਾਫ ਹੈ ਨਾ ਦਸਮ ਗ੍ਰੰਥ।
ਜੰਗਮ
ਇਹ ਜੰਗਮ ਨਿਕਲੇ ਤੇ ਗਾਉਣ ਵੀ ਦੱਸੀਏ ਵੀ ਇਹ ਦਸਮ ਗ੍ਰੰਥ ਦਸਮ ਪਾਤਸ਼ਾਹ ਦਾ ਨਹੀਂ ਹੈ, ਸ਼ਿਵ ਜੀ ਦੇ ਚੇਲੇ ਤੇ ਨਾ ਹੈ ਇਹ, ਜੰਗਮ ਤੇ ਸਾਰੇ ਜੋਗੀ, ਜੋਗੀਆਂ ਦੇ ਚੇਲੇ ਜੰਗਮ ਮੰਗ ਖਾਣੇ ਵਾਲੇ, ਉਹ ਮੰਗਦੇ ਫਿਰਦੇ ਨੇ, ਇਹ ਵੀ ਮੰਗਤੇ ਹੀ ਨੇ।
ਤੇਨ
ਉੱਥੇ ਕਰ ਲਿਆ, ਉੱਥੇ ਸੈਮੀਨਾਰ ਕਰ ਲਿਆ, ਉੱਥੇ ਕਰ ਲਿਆ, ਪੈਸੇ ਇਕੱਠੇ ਕਰ ਲਏ, ਹੋਰ ਕੀ ਕਰਦੇ ਨੇ?
ਤੇਨ ਕਲਾ ਅਸਥੰਭਿਅੰ ਸਰੋਵਰੰ
ਤੇਨ ਕਲਾ ਸਮਿਆਂ, ਉਸ ਦੀ ਕਲਾ ਸ਼ਕਤੀ ਨਾਲ ਜਿਹਦੇ ਮਨ ਦੇ ਵਿੱਚ, ਜਿਹਦੇ ਅੰਦਰ ਗਿਆਨ ਹੁੰਦਾ ਤਾਂ ਟਿਕਦਾ ਕਿਤੇ। ਉਹ ਸਬਰ ਰੱਖਦਾ ਵੀ ਟਾਈਮ ਤੇ ਗੱਲ ਕਰਾਂਗੇ, ਜਦ ਟੈਂਕ ਆ ਜਾਣਗੇ ਨਾ, ਬਾਰਡਰ ਟੱਪੇ ਆਉਣਗੇ, ਫਿਰ ਗੋਲੇ ਚਲਾਵਾਂਗੇ ਰਸ਼ੀਆ ਵਾਲੇ। ਉਹਨਾਂ ਜੇ ਦੱਸਦਾ ਹੀ ਨਹੀਂ ਵੀ ਗੋਲੇ ਸਾਡੇ ਕੋਲ ਹੈਗੇ ਨੇ, ਵੀ ਇਹਨਾਂ ਨੂੰ ਆ ਤਾਂ ਜਾਣ ਦਿਓ। ਉਹ ਡੀਂਗਾਂ ਟੈਂਕਾਂ ਦੀਆਂ ਮਾਰਦੇ ਰਹੇ, ਇਹਨੇ ਗੋਲਿਆਂ ਦੀ ਡੀਂਗ ਨਹੀਂ ਮਾਰੀ, ਚੁੱਪੇ ਕਰ ਰਹੇ। ਜਦ ਆਏ ਬਾਰਡਰ ਤੋਂ ਪਰੇ ਜਾਂ ਚੱਲੀਆਂ ਇੱਧਰੋਂ ਗੋਲੇ ਜਾਂ ਤੋਪਾਂ ਦੇ ਵਿੱਚ ਸੁਰਾਖ ਕਰਕੇ ਉਡਾਤੀਆਂ, ਜਦ ਪਤਾ ਲੱਗਿਆ ਲੋਕਾਂ ਨੂੰ ਵੀ ਆਹ ਕੀ ਹੋ ਗਿਆ। ਉਹ ਹਾਜ਼ਮਾ ਕਿਹਨੇ ਰੱਖਿਆ? ਗੋਲਿਆਂ ਵਾਲਿਆਂ ਨੂੰ ਪਤਾ ਸਾਡੇ ਕੋਲ ਹੈਗੇ ਨੇ, ਹਾਜ਼ਮਾ ਇਹ ਕਲਾ ਨਾਲ ਰੱਖਿਆ ਹਾਜ਼ਮਾ।
ਤੇਨ ਕਲਾ ਅਸੰਭਿਅੰ ਸਰੋਵਰੰ
ਉਹ ਉਹ ਹਿਰਦੇ 'ਚ ਉਹਨਾਂ ਕੋਲ ਹੈ ਚੀਜ਼, ਉਹ ਬੋਲਦੇ ਨਹੀਂ। ਜਿਹਨਾਂ ਕੋਲ ਹੈ ਕੱਖ ਨਹੀਂ, ਉਹ ਰੌਲਾ ਪਾਉਂਦੇ ਨੇ। ਰੌਲਾ ਉਹਨਾਂ ਨੇ ਪਾਇਆ ਜਿਹਨਾਂ ਕੋਲ ਹੈ ਹੀ ਨਹੀਂ ਸਿੱਖੀ, ਜਿਹਨਾਂ ਕੋਲ ਹੈਗੀ ਸੀ ਚੁੱਪ ਕਰਕੇ ਦੇਖਦੇ ਰਹੇ ਵੀ ਨੇੜੇ ਆ ਜਾਂਦਾ ਤਲਵਾਰ ਦੀ ਮਾਰ ਹੇਠ ਇਹਨਾਂ ਨੂੰ, ਤਲਵਾਰ ਦੀ ਮਾਰ ਹੇਠ ਤਾਂ ਆ ਜਾਣ ਦੋ। ਕਿਲਿਆਂ 'ਚੋਂ ਗੋਲੀਆਂ ਜੱਜ ਭਰਾਈਆਂ ਜਾਂਦੀਆਂ, ਜਾਂ ਮਾਰ ਹੇਠ ਆ ਜਾਣ। ਕਿਲੇ 'ਚ ਬੈਠੇ ਆ, ਬਾਹਰੋਂ ਰੌਲਾ ਪਾਈ ਜਾਂਦੇ, ਜਿੰਨਾ ਚਿਰ ਸਾਡੀ ਮਾਰ ਤੇ ਪਰੇ ਰੌਲਾ ਪਾਈ ਜਾਣ, ਅਸੀਂ ਸਾਰਾ ਆਪਣਾ ਅਸਲਾ ਥੋੜ੍ਹੀ ਮੁਕਾ ਲੈਣਾ ਦੂਰ ਖੜਿਆਂ ਤੇ ਹੀ। ਨੇੜੇ ਆਉਣ ਦੋ, ਫਿਰ ਪਤਾ ਲੱਗੂਗਾ। ਜਾਂ ਨੇੜੇ ਆਏ ਜਾਂ ਚਲੀਆਂ ਇੱਧਰੋਂ ਤਾਂ ਫਿਰ ਉੱਡ ਉੱਡ ਕੇ ਸਾਰੇ।
ਨਹਿ ਛਿਜੰਤ ਤਰੰਗ ਤੋਇ ਨਹਿ।
ਨਹਿ ਛਿਜੰਤ ਤਰੰਗ ਤੋਇ ਨਾ, ਉਹ ਜਿਹੜਾ ਜਿਹੜਾ ਉਹਨਾਂ ਦੇ ਅੰਦਰ ਹੈ ਨਾ ਤਰੰਗਾਂ ਲਹਿਰਾਂ ਉੱਠ ਕੇ ਉਹਨਾਂ ਦਾ ਜਿਹੜਾ ਵੇਸਟ ਨਹੀਂ ਹੁੰਦਾ ਹੈ ਤੋਆ, ਉਹਨਾਂ ਦਾ ਗਿਆਨ, ਉਹਨਾਂ ਦਾ ਜਿਹੜਾ ਜਲ ਹੈ ਉਹ ਖਰਾਬ ਨਹੀਂ, ਬਰਬਾਦ ਨਹੀਂ ਹੁੰਦਾ ਲਹਿਰਾਂ ਨਾਲ।
ਨਹਿ ਛਿਜੰਤ ਤਰੰਗ ਤੋਇ ਨਹਿ।
ਤਰੰਗਾਂ ਉਹਦੀਆਂ ਤੋਂ ਜਿਹੜੀਆਂ ਨੇ, ਉਹਦੇ ਅੰਦਰ ਜਿਹੜੀਆਂ ਲਹਿਰਾਂ ਨੇ, ਉਹ ਗਿਆਨ ਨੂੰ, ਲੋਭ ਲਹਿਰ ਗਿਆਨ ਨੂੰ ਖਤਮ ਨਹੀਂ, ਨਸ਼ਟ ਨਹੀਂ ਕਰਦੀ। ਉਹਦੇ ਅੰਦਰ ਐਸੀ ਲੋਭ ਲਹਿਰ ਨਹੀਂ ਪੈਦਾ ਹੁੰਦੀ। ਇਹ ਗਿਆਨ ਚ ਲੋਭ ਲਹਿਰੇ ਪੈਦਾ ਹੋ ਕੇ ਖਰਾਬ ਕਰਦੀ ਆ ਨਾ।
ਹੂੰ
ਉਹਨੇ ਟੱਲੀਆਂ ਨਾਲ ਮੰਗਦੇ ਫਿਰਦੇ ਤੇ ਜਿਨ੍ਹਾਂ ਦਾ ਧਰਮ ਧੰਦਾ ਸੀ, ਉਹਨਾਂ ਦਾ ਗਿਆਨ ਤਾਂ ਸਾਰਾ ਖਰਾਬ ਹੋ ਗਿਆ। ਉਹਨਾਂ ਦੇ ਅੰਦਰ ਕੋਈ ਗਿਆਨ ਸੀ ਇਹ, ਜਿਨ੍ਹਾਂ ਦੇ ਅੰਦਰ ਗਿਆਨ ਸੀ ਉਹ ਚੁੱਪ ਕਰੇ ਬੈਠੇ ਸੀ। ਉਹਨਾਂ ਦਾ ਗਿਆਨ ਤਾਂ ਬਚ ਗਿਆ, ਉਹਨਾਂ ਦੇ ਅੰਦਰ ਲਹਿਰਾਂ ਨਹੀਂ ਉੱਠੀਆਂ, ਲੋਭ ਲਹਿਰ। ਜੇ ਲੋਭ ਲਹਿਰ ਉੱਠ ਖੜਦੀ ਉਹਨਾਂ ਦਾ ਵੀ ਖਰਾਬ ਹੋ ਜਾਂਦਾ, ਖਰਾਬ ਉਹਨਾਂ ਦਾ ਵੀ ਹੋ ਜਾਂਦਾ।
ਉਹਨਾਂ ਦਾ ਵੀ ਖਰਾਬ ਹੋ ਜਾਂਦਾ। ਉਹਨਾਂ ਕਹਿੰਦੇ ਨਹਿ ਛਿਜੰਤ ਤਰੰਗ ਤੋਇ ਨਹਿ।
ਤੋਏ ਨਾ ਤਰੰਗਾ ਤੋਏ ਨੂੰ ਨਹੀਂ ਖਰਾਬ ਕਰਦੀਆਂ। ਦੋ ਹਿੱਸਿਆਂ 'ਚ ਵੰਡਿਆ ਜਾਂਦਾ ਹੈ ਜਲ, ਜਿਹੜਾ ਪਾਣੀ ਹੈ ਦੋ ਹਿੱਸਿਆਂ 'ਚ ਹੋ ਜਾਂਦਾ ਹੈ, ਇੱਕ ਲਹਿਰ ਇੱਕ ਪਾਣੀ, ਔਰ ਪਾਣੀ ਥੱਲੇ ਹਿੱਲ ਜਾਂਦਾ। ਜਾਂ ਲਹਿਰ ਉੱਠਦੀ ਹੈ ਹਿਲਦਾ ਪਾਣੀ ਵੀ ਹੈ ਬਹੁਤ। ਸਮੁੰਦਰ 'ਚ ਸਾਰਾ ਪਾਣੀ ਨਹੀਂ ਹਿਲਦਾ, ਸਾਰਾ ਸਮੁੰਦਰ ਡੋਲ ਜਾਂਦਾ ਜਾਂ ਲਹਿਰਾਂ ਉੱਠਦੀਆਂ ਨੇ। ਉਹ ਡੋਲਣ ਤੇ ਤਾਂ ਬਚਦੇ ਨੇ, ਉਹ ਲਹਿਰ ਨਹੀਂ ਉੱਠਣ ਦਿੰਦੇ ਅੰਦਰ। ਜਿੱਥੇ ਲਹਿਰ ਉੱਠ ਜਾਏ ਲੋਭ ਦੀ, ਉਹ
ਤਾਂ ਹੀ ਡੋਲਣ ਤੇ ਰੱਖ ਪ੍ਰਭੂ ਹੱਥ, ਨਾਨਕ ਦੇ ਕਰ ਹੱਥ।
ਹਾਂ ਆ ਸਾਰੇ ਲੋਹ ਲਹਿਰੇ ਉੱਠੀ ਸੀ ਸਾਧਾਂ ਦੇ, ਸੰਤਾਂ ਦੇ, ਹੋਰ ਕੀ ਉੱਠਿਆ ਸੀ?
ਲੋਭ ਲਹਿਰ ਉੱਠੀ ਸੀ।
ਲੋਭ ਲਹਿਰ ਸੀ ਸਾਰਿਆਂ ਦੇ ਅੰਦਰ, ਲੋਭ ਲਹਿਰੇ ਭਜਾਈ ਫਿਰਦੀ ਸੀ ਇਹਨਾਂ ਨੂੰ, ਹੋਰ ਕੀ ਕਰਦੇ ਸੀ? ਲੋਭ ਰਹਿ ਰਹੇ ਇਹਨਾਂ ਨੂੰ ਭਜਾਈ ਫਿਰਦੀ ਹੈ। ਆ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਨੇ ਉੱਥੇ ਚਾਹੇ ਇਲੈਕਸ਼ਨ ਲੜਦੇ ਨੇ, ਕੁਛ ਕਰਦੇ ਨੇ, ਸਾਰੇ ਲੋਭ ਰਹਿ ਰਹੇ ਇਹਨਾਂ ਨੂੰ ਭਜਾਈ ਫਿਰਦੀ ਹੈ, ਹੋਰ ਕੀ ਕਰਦੇ ਨੇ? ਚੜਾਵਾ ਹੈਗਾ। ਗਿਆਨ ਵੱਲ ਧਿਆਨ ਕਿਹਦਾ? ਲੋਭ ਵੱਲ ਧਿਆਨ। ਲੋਭ ਲਹਿਰ ਭਜਾਈ ਫਿਰਦੀ ਹੈ, ਗਿਆਨ ਕਿੱਥੇ? ਜੇ ਮਾਇਆ ਨਾ ਹੁੰਦੀ, ਗੋਲਕ ਨਾ ਹੁੰਦੀ, ਤਾਂ ਗਿਆਨ ਰਹਿ ਜਾਂਦਾ, ਤਾਂ ਕੋਈ ਬਾਣੀ ਸੁਣ ਲੈਂਦਾ। ਧਿਆਨ ਤਾਂ ਮਾਇਆ ਹੀ ਨਹੀਂ ਜਾਣ ਦਿੰਦੀ ਬਾਣੀ ਵੱਲ। ਗੁਰਬਾਣੀ ਵੱਲ ਤਾਂ ਮਾਇਆ ਹੀ ਨਹੀਂ ਧਿਆਨ ਜਾਣ ਦਿੰਦੀ, ਕਿਹਾ ਕੀ ਹੈ। ਗੁਰਬਾਣੀ ਵੱਲ ਤਾਂ ਉੱਥੇ ਦਾ ਜਿਹੜਾ ਸਜਾਵਟ ਹੈ ਉਹੀ ਨਹੀਂ ਜਾਣ ਦਿੰਦੀ ਧਿਆਨ। ਉੱਥੇ ਦੀ ਜਿਹੜੀ ਹੈ ਚਟਕ ਪਟਕ ਮਾਇਆ ਦੀ, ਉਹ ਗੁਰਬਾਣੀ ਵੱਲ ਧਿਆਨ ਨਹੀਂ ਜਾਣ ਦਿੰਦੀ। ਕੀ ਹੈ, ਨਾ ਸੁਣਨ ਵਾਲਿਆਂ ਦਾ ਨਾ ਕਰਨ ਵਾਲਿਆਂ ਦਾ, ਸਾਰਾ ਪਸਾਰੇ ਮਾਇਆ ਦਾ। ਲੋਭ ਦਾ ਲਹਿਰ ਉੱਠਦੀ ਹੈ ਅੰਦਰ, ਲੋਭ ਲਹਿਰ ਚੱਲਦੀ ਹੈ ਉੱਥੇ ਸਾਰਾ ਦਿਨ। ਪਹਿਲਾਂ ਤਾਂ ਸੌ ਦਾ ਨੋਟ ਜੇ ਕੋਈ ਫੜਾ ਕੇ ਚੁੱਪ ਕਰਕੇ ਚਲਾ ਜਾਵੇ, ਭੱਜਦੇ ਨੇ ਉਹਨੂੰ ਸਰੋਪਾ ਦੇ ਕੇ ਆਈਏ। ਹਾਂਜੀ।